ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਲੈ ਕੇ। ਇਹ ਕਹਾਣੀ ਮੋਹਾਲੀ ਸ਼ਹਿਰ ਦੇ ਪਿੰਡ ਦੀ ਹੈ, ਜਿੱਥੇ ਹਰੀਆਂ ਭਰੀਆਂ ਫਸਲਾਂ ਹਰ ਕਿਸੇ ਦਾ ਮਨ ਮੋਹ ਲੈਂਦੀਆਂ ਹਨ। ਪਰ ਉਸ ਰਾਤ ਪਿੰਡ ਦੀਆਂ ਗਲੀਆਂ ਬਾਰਿਸ਼ ਦੀ ਮਾਰ ਝੱਲ ਰਹੀਆਂ ਸੀ। ਕਾਲੇ ਬੱਦਲ ਆਸਮਾਨ ਵਿੱਚ ਛਾਏ ਹੋਏ ਸੀ ਤੇ ਤੇਜ਼ ਬਾਰਿਸ਼ ਨੇ ਪੂਰੇ ਕਸਬੇ ਨੂੰ ਭਿਉਂ ਦਿੱਤਾ ਸੀ। ਹਰ ਕੋਈ ਆਪਣੇ-ਆਪਣੇ ਘਰਾਂ ਵਿੱਚ ਗਰਮ ਚਾਹ ਤੇ ਗਰਮ ਕੰਬਲ ਦਾ ਆਨੰਦ ਲੈ ਰਿਹਾ ਸੀ। ਪਰ ਉਸੇ ਠੰਡੀ ਰਾਤ ਵਿੱਚ ਇੱਕ ਜਵਾਨ ਔਰਤ ਆਪਣੇ ਛੋਟੇ ਜਿਹੇ ਬੱਚੇ ਨੂੰ ਗੋਦੀ ਵਿੱਚ ਲੈ ਕੇ ਸੜਕਾਂ 'ਤੇ ਭਟਕ ਰਹੀ ਸੀ। ਉਸ ਦਾ ਨਾਮ ਸੀ ਸੁਮਨ। ਉਮਰ ਹੋਵੇਗੀ ਚੌਵੀ ਤੋਂ ਪੱਚੀ ਸਾਲ। ਚਿਹਰਾ ਥਕਾਨ ਨਾਲ ਭਰਿਆ ਤੇ ਕੱਪੜੇ ਬਾਰਿਸ਼ ਨਾਲ ਭਿੱਜੇ ਹੋਏ, ਤੇ ਅੱਖਾਂ ਵਿੱਚ ਇੱਕ ਅਣਕਹੀ ਦਾਸਤਾਨ। ਗੋਦ ਵਿੱਚ ਉਸ ਦਾ ਚਾਰ ਸਾਲ ਦਾ ਬੇਟਾ, ਜਿਸ ਦਾ ਸਰੀਰ ਠੰਢ ਨਾਲ ਕੰਬ ਰਿਹਾ ਸੀ। ਉਸ ਦੀਆਂ ਮਾਸੂਮ ਅੱਖਾਂ ਵਿੱਚ ਭੁੱਖ ਦੀ ਚਮਕ ਸੀ ਤੇ ਛੋਟੇ-ਛੋਟੇ ਹੱਥ-ਪੈਰ ਬਾਰਿਸ਼ ਦੀਆਂ ਬੂੰਦਾਂ ਨਾਲ ਭਿੱਜੇ ਹੋਏ ਸੀ। ਸੁਮਨ ਦੀ ਜ਼ਿੰਦਗੀ ਕਦੇ ਆਸਾਨ ਨਹੀਂ ਰਹੀ। ਉਸ ਨੇ ਆਪਣੇ ਦਿਲ ਦੀਆਂ ਧੜਕਣਾਂ ਨੂੰ ਸੁਣਿਆ ਤੇ ਆਪਣੇ ਪ੍ਰੇਮੀ ਸੁਰਿੰਦਰ ਨਾਲ ਵਿਆਹ ਕਰਵਾ ਲਿਆ। ਦੋਨਾਂ ਵਿੱਚ ਇੰਨਾ ਪਿਆਰ ਸੀ ਕਿ ਹਰ ਮੁਸ਼ਕਲ ਆਸਾਨ ਲੱਗਦੀ ਸੀ। ਪਰ ਕਿਸਮਤ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਵਿਆਹ ਤੋਂ ਕੁਝ ਸਾਲ ਬਾਅਦ ਸੁਰਿੰਦਰ ਨੂੰ ਇੱਕ ਅਜਿਹੀ ਬਿਮਾਰੀ ਨੇ ਜਕੜ ਲਿਆ, ਜਿਸ ਨੇ ਉਸ ਨੂੰ ਸੁਮਨ ਤੋਂ ਹਮੇਸ਼ਾ ਦੇ ਲਈ ਖੋਹ ਲਿਆ। ਉਸ ਦਿਨ ਸੁਮਨ ਦਾ ਸੰਸਾਰ ਉੱਜੜ ਗਿਆ। ਪੇਕੇ ਘਰ ਵਿੱਚ ਉਸ ਦੀ ਮਾਂ ਪਹਿਲਾਂ ਹੀ ਉਸ ਨੂੰ ਛੱਡ ਕੇ ਜਾ ਚੁੱਕੀ ਸੀ। ਤੇ ਪਿਓ ਨੇ ਉਸ ਨੂੰ ਬੇਟੀ ਘੱਟ ਤੇ ਬੋਝ ਜ਼ਿਆਦਾ ਸਮਝਿਆ। ਸਹੁਰੇ ਪਰਿਵਾਰ ਨੇ ਤਾਂ ਹੱਦ ਹੀ ਕਰ ਦਿੱਤੀ। ਉਹਨਾਂ ਨੇ ਸੁਮਨ ਨੂੰ ਤਾਅਨੇ ਮਾਰੇ, "ਤੂੰ ਸਾਡੇ ਪੁੱਤ ਨੂੰ ਖਾ ਲਿਆ, ਹੁਣ ਤੂੰ ਤੇ ਤੇਰਾ ਬੱਚਾ ਇਸ ਘਰ ਵਿੱਚ ਨਹੀਂ ਰਹਿ ਸਕਦੇ।" ਸੁਮਨ ਦੀਆਂ ਅੱਖਾਂ ਵਿੱਚ ਹੰਝੂਆਂ ਦੀਆਂ ਧਾਰਾਂ ਵਹਿ ਰਹੀਆਂ ਸੀ। ਉਹ ਉਹਨਾਂ ਦੀਆਂ ਮਿੰਨਤਾਂ ਕਰ ਰਹੀ ਸੀ, ਪਰ ਕਿਸੇ ਦੇ ਦਿਲ ਵਿੱਚ ਤਰਸ ਨਹੀਂ ਆਇਆ। ਉਸ ਨੂੰ ਤੇ ਉਸ ਦੇ ਮਾਸੂਮ ਬੱਚੇ ਨੂੰ ਘਰ 'ਚੋਂ ਬਾਹਰ ਕੱਢ ਦਿੱਤਾ। ਸੁਮਨ ਦੇ ਕੋਲ ਸਿਰਫ਼ ਸੋਨੇ ਦੀ ਚੈਨ ਸੀ, ਜੋ ਉਸ ਨੇ ਆਪਣੇ ਗਲੇ 'ਚੋਂ ਉਤਾਰੀ ਤੇ ਵੇਚ ਦਿੱਤੀ। ਉਹਨਾਂ ਪੈਸਿਆਂ ਦੇ ਨਾਲ ਕੁਝ ਦਿਨ ਲੰਘੇ, ਪਰ ਜ਼ਿੰਦਗੀ ਦੀ ਗੱਡੀ ਕਦੋਂ ਤੱਕ ਬਿਨਾਂ ਪਹੀਆਂ ਤੋਂ ਤੁਰਦੀ? ਪੈਸੇ ਖ਼ਤਮ ਹੋਏ ਤਾਂ ਸੁਮਨ ਸੜਕ 'ਤੇ ਆ ਗਈ। ਕਦੇ ਕਿਸੇ ਢਾਬੇ 'ਤੇ ਭਾਂਡੇ ਮਾਂਜ ਲਏ, ਕਦੇ ਕਿਸੇ ਦੁਕਾਨ ਦੀ ਸਫ਼ਾਈ ਕਰ ਦਿੱਤੀ। ਪਰ ਕਿਤੇ ਵੀ ਪੱਕਾ ਕੰਮ ਨਹੀਂ ਮਿਲਿਆ। ਦਿਨ ਭਰ ਮਿਹਨਤ ਕਰਦੀ ਤੇ ਰਾਤ ਨੂੰ ਕਿਸੇ ਮੰਦਰ ਦੀਆਂ ਪੌੜੀਆਂ ਜਾਂ ਬੱਸ ਸਟਾਪ ਦੇ ਬੈਂਚ 'ਤੇ ਆਪਣੇ ਬੇਟੇ ਨੂੰ ਸੀਨੇ ਨਾਲ ਲਾ ਕੇ ਸੌਂ ਜਾਂਦੀ। ਉਸ ਰਾਤ ਬਹੁਤ ਬਾਰਿਸ਼ ਪੈ ਰਹੀ ਸੀ। ਸੁਮਨ ਤੇ ਰਵੀ ਨੇ ਸਵੇਰ ਦਾ ਕੁਝ ਨਹੀਂ ਖਾਧਾ ਸੀ। ਰਵੀ ਵਾਰ-ਵਾਰ ਆਪਣੀ ਮਾਂ ਨੂੰ ਕਹਿੰਦਾ ਸੀ, "ਮੰਮੀ, ਪੇਟ ਵਿੱਚ ਚੂਹੇ ਦੌੜ ਰਹੇ ਆ।" ਸੁਮਨ ਉਸ ਦਾ ਮਾਸੂਮ ਚਿਹਰਾ ਦੇਖਦੀ ਤੇ ਆਪਣੇ ਹੰਝੂ ਛੁਪਾ ਕੇ ਬੱਸ ਸਿਰ 'ਤੇ ਹੱਥ ਫੇਰ ਦਿੰਦੀ। ਬਾਰਿਸ਼ ਹੁਣ ਹੋਰ ਤੇਜ਼ ਹੋ ਗਈ ਸੀ। ਸੁਮਨ ਦੇ ਕੱਪੜੇ ਪੂਰੀ ਤਰ੍ਹਾਂ ਭਿੱਜ ਚੁੱਕੇ ਸੀ ਤੇ ਰਵੀ ਠੰਢ ਨਾਲ ਕੰਬ ਰਿਹਾ ਸੀ। ਉਸ ਦਾ ਮੱਥਾ ਛੂਹਣ ਨਾਲ ਸੁਮਨ ਨੂੰ ਪਤਾ ਲੱਗਿਆ ਕਿ ਰਵੀ ਨੂੰ ਬੁਖ਼ਾਰ ਚੜ੍ਹ ਰਿਹਾ ਹੈ। ਉਸ ਦਾ ਦਿਲ ਡਰ ਨਾਲ ਧੜਕਣ ਲੱਗਿਆ। ਜੇ ਅੱਜ ਰਾਤ ਆਸਰਾ ਨਾ ਮਿਲਿਆ ਤਾਂ ਮੇਰਾ ਬੱਚਾ, ਇਹ ਸੋਚ ਕੇ ਹੀ ਉਸ ਦੀ ਰੂਹ ਕੰਬ ਗਈ। ਮਜਬੂਰੀ ਤੇ ਡਰ ਨੇ ਉਸ ਨੂੰ ਇੱਕ ਵੱਡੇ ਘਰ ਦੇ ਦਰਵਾਜ਼ੇ ਤੱਕ ਪਹੁੰਚਾ ਦਿੱਤਾ। ਉਸ ਨੇ ਕੰਬਦੇ ਹੱਥਾਂ ਨਾਲ ਦਰਵਾਜ਼ਾ ਖੜਕਾਇਆ ਤੇ ਟੁੱਟੀ-ਫੁੱਟੀ ਆਵਾਜ਼ ਵਿੱਚ ਬੋਲ ਮਾਰਿਆ, "ਕੋਈ ਹੈ? ਪਲੀਜ਼ ਮੇਰੇ ਬੱਚੇ ਦੇ ਲਈ ਇੱਕ ਰਾਤ ਗੁਜ਼ਾਰਨ ਲਈ ਥੋੜ੍ਹੀ ਜਿਹੀ ਜਗ੍ਹਾ ਦੇ ਦਿਓ। ਮੈਂ ਤਾਂ ਭਿੱਜ ਵੀ ਲਵਾਂਗੀ, ਪਰ ਇਸ ਨੂੰ ਬਚਾ ਲਓ।" ਉਸ ਸਮੇਂ ਉਸ ਨੂੰ ਨਹੀਂ ਪਤਾ ਸੀ ਕਿ ਉਸ ਦਰਵਾਜ਼ੇ ਦੇ ਪਿੱਛੇ ਕੌਣ ਹੈ। ਬੱਸ ਇੰਨਾ ਜਾਣਦੀ ਸੀ ਕਿ ਜੇ ਦਰਵਾਜ਼ਾ ਬੰਦ ਰਿਹਾ ਤਾਂ ਉਸ ਦਾ ਰਵੀ ਸ਼ਾਇਦ ਸਵੇਰ ਦੀ ਰੌਸ਼ਨੀ ਨਾ ਦੇਖ ਸਕੇ। ਉਸ ਦੇ ਖੜਕਾਉਣ ਤੋਂ ਕੁਝ ਕੁ ਪਲਾਂ ਬਾਅਦ ਦਰਵਾਜ਼ਾ ਖੁੱਲ੍ਹਿਆ ਤੇ ਸਾਹਮਣੇ ਖੜ੍ਹਾ ਸੀ ਇੱਕ ਲੰਬਾ-ਚੌੜਾ ਆਦਮੀ। ਉਸ ਦਾ ਨਾਮ ਸੀ ਵਿਕਰਮ। ਚਿਹਰੇ 'ਤੇ ਗੰਭੀਰਤਾ, ਅੱਖਾਂ ਵਿੱਚ ਗਹਿਰੀ ਉਦਾਸੀ, ਪਰ ਸੁਭਾਅ ਵਿੱਚ ਇੱਕ ਅਜੀਬ ਜਿਹੀ ਗਰਮੀ। ਸੁਮਨ ਹੱਥ ਜੋੜ ਕੇ ਮਿੰਨਤਾਂ ਕਰਨ ਲੱਗੀ, "ਸਾਹਬ, ਇੱਕ ਰਾਤ। ਮੇਰਾ ਬੱਚਾ ਠੰਢ ਨਾਲ ਕੰਬ ਰਿਹਾ। ਜੇ ਇਸ ਨੂੰ ਕੁਝ ਹੋ ਗਿਆ ਤਾਂ ਮੈਂ..." ਉਸ ਦੀ ਆਵਾਜ਼ ਕੰਬ ਰਹੀ ਸੀ। ਵਿਕਰਮ ਕੁਝ ਪਲ ਚੁੱਪ ਰਿਹਾ। ਉਸ ਦੀ ਨਜ਼ਰ ਰਵੀ 'ਤੇ ਟਿਕ ਗਈ। ਛੋਟਾ ਜਿਹਾ ਬੱਚਾ, ਗੋਦੀ ਦੇ ਵਿੱਚ ਮਾਂ ਦੇ ਗਲੇ ਲੱਗਿਆ ਹੋਇਆ, ਠੰਢ ਨਾਲ ਕੰਬਦਾ ਹੋਇਆ। ਉਸ ਦੀਆਂ ਮਾਸੂਮ ਅੱਖਾਂ ਵਿਕਰਮ ਦੇ ਦਿਲ ਨੂੰ ਚੀਰ ਗਈਆਂ। ਉਸ ਨੇ ਹੌਲੀ ਜਿਹੇ ਕਿਹਾ, "ਅੰਦਰ ਆ ਜਾਓ, ਬਾਹਰ ਠੰਢ ਬਹੁਤ ਹੈ।" ਸੁਮਨ ਥੋੜ੍ਹਾ ਡਰ ਗਈ। ਅਣਜਾਣ ਘਰ, ਅਣਜਾਣ ਇਨਸਾਨ। ਪਰ ਰਵੀ ਦੀ ਹਾਲਤ ਦੇਖ ਕੇ ਉਸ ਨੇ ਹਿੰਮਤ ਕੀਤੀ ਤੇ ਹੌਲੀ-ਹੌਲੀ ਅੰਦਰ ਚਲੀ ਗਈ। ਘਰ ਬਹੁਤ ਵੱਡਾ ਸੀ, ਪਰ ਹਰ ਕੋਨੇ ਵਿੱਚ ਸੰਨਾਟਾ ਪਸਰਿਆ ਹੋਇਆ ਸੀ, ਜਿਵੇਂ ਸਾਲਾਂ ਤੋਂ ਉੱਥੇ ਕੋਈ ਹਾਸੀ-ਖੁਸ਼ੀ ਦੀ ਆਵਾਜ਼ ਹੀ ਨਾ ਗੂੰਜੀ ਹੋਵੇ। ਵਿਕਰਮ ਨੇ ਕਿਹਾ, "ਤੁਸੀਂ ਇੱਥੇ ਹੀ ਬੈਠੋ, ਮੈਂ ਕੁਝ ਲੈ ਕੇ ਆਉਂਦਾ ਹਾਂ।" ਉਹਨਾਂ ਨੂੰ ਇੱਕ ਕਮਰੇ ਵਿੱਚ ਬਿਠਾ ਦਿੱਤਾ ਤੇ ਖ਼ੁਦ ਦੂਸਰੇ ਕਮਰੇ ਵਿੱਚ ਸੁਮਨ ਲਈ ਕੱਪੜੇ ਤੇ ਰਵੀ ਲਈ ਵੱਡਾ ਟਾਵਲ ਲੈ ਕੇ ਆਇਆ। ਸੁਮਨ ਨੂੰ ਦਿੰਦੇ ਹੋਏ ਕਹਿਣ ਲੱਗਿਆ, "ਤੁਸੀਂ ਕੱਪੜੇ ਬਦਲੋ, ਮੈਂ ਹੁਣੇ ਆਇਆ।" ਕਹਿ ਕੇ ਉਹ ਰਸੋਈ ਵਿੱਚ ਚਲਾ ਗਿਆ। ਥੋੜ੍ਹੇ ਸਮੇਂ ਬਾਅਦ ਵਾਪਸ ਆਇਆ ਤਾਂ ਉਸ ਦੇ ਹੱਥ ਵਿੱਚ ਇੱਕ ਥਾਲੀ ਸੀ। ਉਸ ਵਿੱਚ ਗਰਮ ਰੋਟੀਆਂ, ਥੋੜ੍ਹੀ ਜਿਹੀ ਸਬਜ਼ੀ ਤੇ ਇੱਕ ਕਟੋਰੀ ਦਾਲ। ਉਸ ਨੇ ਥਾਲੀ ਰਵੀ ਤੇ ਸੁਮਨ ਦੇ ਸਾਹਮਣੇ ਰੱਖੀ ਤੇ ਨਰਮ ਆਵਾਜ਼ ਵਿੱਚ ਕਿਹਾ, "ਬੇਟਾ, ਖਾਣਾ ਖਾ ਲਵੋ।" ਰਵੀ ਪਹਿਲਾਂ ਤਾਂ ਡਰ ਗਿਆ, ਪਰ ਭੁੱਖ ਨੇ ਉਸ ਨੂੰ ਹਰਾ ਦਿੱਤਾ। ਉਸ ਨੇ ਰੋਟੀ ਚੱਕੀ ਤੇ ਜਲਦੀ-ਜਲਦੀ ਖਾਣ ਲੱਗਿਆ। ਇਹ ਦੇਖ ਸੁਮਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਸਾਹਬ, ਇਸ ਨੇ ਕੱਲ੍ਹ ਦਾ ਕੁਝ ਨਹੀਂ ਖਾਧਾ ਸੀ। ਤੁਸੀਂ ਮੇਰੇ ਬੱਚੇ ਦੀ ਜਾਨ ਬਚਾ ਲਈ।" ਵਿਕਰਮ ਚੁੱਪਚਾਪ ਖੜ੍ਹਾ ਰਿਹਾ। ਉਸ ਦੇ ਦਿਲ ਵਿੱਚ ਜਿਵੇਂ ਕੋਈ ਪੁਰਾਣੀ ਯਾਦ ਤਾਜ਼ੀ ਹੋ ਰਹੀ ਸੀ। ਉਸ ਨੇ ਕਿਹਾ, "ਤੁਸੀਂ ਇਸ ਕਮਰੇ ਵਿੱਚ ਆਰਾਮ ਕਰੋ, ਦਰਵਾਜ਼ਾ ਅੰਦਰ ਤੋਂ ਬੰਦ ਕਰ ਲੈਣਾ। ਕੋਈ ਡਰ ਨਹੀਂ।" ਸੁਮਨ ਨੇ ਸਿਰ ਝੁਕਾ ਕੇ ਧੰਨਵਾਦ ਕਿਹਾ। ਵਿਕਰਮ ਚਲਾ ਗਿਆ ਤੇ ਸੁਮਨ ਨੇ ਦਰਵਾਜ਼ਾ ਬੰਦ ਕਰ ਲਿਆ। ਤੇ ਉਸ ਰਾਤ ਉਸ ਵੱਡੇ ਘਰ ਵਿੱਚ ਕਈ ਸਾਲਾਂ ਬਾਅਦ ਇੱਕ ਨਵੀਂ ਹਲਚਲ ਹੋਈ। ਬਾਰਿਸ਼ ਹਜੇ ਵੀ ਪੈ ਰਹੀ ਸੀ, ਪਰ ਅੰਦਰ ਇੱਕ ਮਾਂ ਦੀ ਮਜਬੂਰੀ, ਇੱਕ ਇਨਸਾਨ ਦੀ ਇਨਸਾਨੀਅਤ ਮਿਲ ਕੇ ਨਵੀਂ ਕਹਾਣੀ ਲਿਖ ਰਹੀ ਸੀ। ਅਗਲੀ ਸਵੇਰ ਜਦੋਂ ਸੂਰਜ ਦੀਆਂ ਕਿਰਨਾਂ ਖਿੜਕੀ ਰਾਹੀਂ ਕਮਰੇ ਅੰਦਰ ਆਈਆਂ, ਤਾਂ ਬਾਰਿਸ਼ ਤਾਂ ਰੁਕ ਚੁੱਕੀ ਸੀ, ਪਰ ਹਵਾ ਹਜੇ ਵੀ ਚੱਲ ਰਹੀ ਸੀ। ਵਿਕਰਮ ਰੋਜ਼ ਦੀ ਤਰ੍ਹਾਂ ਸਵੇਰੇ ਉੱਠਿਆ ਤੇ ਬਾਹਰ ਆਇਆ, ਪਰ ਜੋ ਉਸ ਨੇ ਦੇਖਿਆ, ਉਹ ਦੇਖ ਕੇ ਹੈਰਾਨ ਰਹਿ ਗਿਆ। ਉਸ ਦਾ ਘਰ, ਜੋ ਮਹੀਨਿਆਂ ਤੋਂ ਧੂੜ-ਮਿੱਟੀ ਤੇ ਹਨੇਰੇ ਵਿੱਚ ਡੁੱਬਿਆ ਹੋਇਆ ਸੀ, ਅੱਜ ਬਦਲਿਆ-ਬਦਲਿਆ ਲੱਗ ਰਿਹਾ ਸੀ। ਸੁਮਨ ਨੇ ਜਲਦੀ ਉੱਠ ਕੇ ਸਾਰੇ ਘਰ ਦੀ ਸਾਫ਼-ਸਫ਼ਾਈ ਕਰ ਦਿੱਤੀ ਸੀ। ਖਿੱਲਰਿਆ ਹੋਇਆ ਸਾਮਾਨ ਆਪਣੀ-ਆਪਣੀ ਜਗ੍ਹਾ 'ਤੇ ਰੱਖਿਆ ਹੋਇਆ ਸੀ। ਵਿਕਰਮ ਬਹੁਤ ਹੈਰਾਨ ਸੀ। ਉਸ ਦੀ ਨਜ਼ਰ ਰਸੋਈ ਵੱਲ ਗਈ। ਉੱਥੇ ਸੁਮਨ ਭਾਂਡੇ ਸਾਫ਼ ਕਰ ਰਹੀ ਸੀ। ਰਵੀ ਕੋਲ ਬੈਠਾ ਇੱਕ ਪੁਰਾਣੀ ਬਾਲ ਨਾਲ ਖੇਡ ਰਿਹਾ ਸੀ। ਵਿਕਰਮ ਨੇ ਕੋਲ ਜਾ ਕੇ ਪੁੱਛਿਆ, "ਇਹ ਸਭ ਕੁਝ ਤੂੰ ਕਿਉਂ ਕੀਤਾ?" ਸੁਮਨ ਨੇ ਹੱਥ ਪੂੰਝਦੇ ਹੋਏ ਕਿਹਾ, "ਸਾਹਬ, ਤੁਸੀਂ ਸਾਨੂੰ ਰਾਤ ਭਰ ਆਸਰਾ ਦਿੱਤਾ, ਮੇਰੇ ਬੱਚੇ ਨੂੰ ਖਾਣ ਲਈ ਖਾਣਾ ਦਿੱਤਾ। ਮੈਂ ਸੋਚਿਆ ਬਦਲੇ ਵਿੱਚ ਤੁਹਾਡੇ ਘਰ ਨੂੰ ਥੋੜ੍ਹਾ ਸਾਫ਼ ਕਰ ਦੇਵਾਂ। ਗੰਦਗੀ ਤਾਂ ਕਿਤੇ ਵੀ ਚੰਗੀ ਨਹੀਂ ਲੱਗਦੀ।" ਉਸ ਦੇ ਇਹ ਬੋਲ ਵਿਕਰਮ ਦੇ ਦਿਲ ਵਿੱਚ ਗਹਿਰੇ ਉਤਰ ਗਏ। ਇਹ ਉਹੀ ਗੱਲ ਸੀ ਜੋ ਕਦੇ ਉਸ ਦੀ ਪਤਨੀ ਕਿਹਾ ਕਰਦੀ ਸੀ, "ਗੰਦਗੀ ਕਿਤੇ ਵੀ ਚੰਗੀ ਨਹੀਂ ਲੱਗਦੀ।" ਪੁਰਾਣੀਆਂ ਯਾਦਾਂ ਉਸ ਦੇ ਸਾਹਮਣੇ ਆ ਗਈਆਂ। ਉਹ ਕੁਝ ਪਲ ਚੁੱਪ ਰਿਹਾ, ਫਿਰ ਹੌਲੀ ਜਿਹੇ ਬੋਲਿਆ, "ਤੈਨੂੰ ਇਹ ਸਭ ਕਰਨ ਦੀ ਜ਼ਰੂਰਤ ਨਹੀਂ ਸੀ।" ਸੁਮਨ ਨੇ ਹਲਕੀ ਮੁਸਕਾਨ ਦੇ ਨਾਲ ਕਿਹਾ, ਜ਼ਰੂਰਤ ਨਹੀਂ ਸੀ ਸਾਹਬ, ਪਰ ਦਿਲ ਨੇ ਕਿਹਾ ਕਿ ਕੁਝ ਤਾਂ ਕਰ। ਤੁਸੀਂ ਮੇਰੇ ਬੱਚੇ ਨੂੰ ਭੁੱਖ ਤੋਂ ਬਚਾਇਆ, ਮੈਂ ਬੱਸ ਇਹੀ ਕਰ ਸਕਦੀ ਸੀ। ਉਸ ਦੀ ਸਾਦਗੀ ਨੇ ਵਿਕਰਮ ਨੂੰ ਅੰਦਰ ਤੱਕ ਛੋਹ ਲਿਆ। ਉਹ ਸੋਚਾਂ ਵਿੱਚ ਪੈ ਗਿਆ ਕਿ ਆਖ਼ਰ ਇਹ ਔਰਤ ਕੌਣ ਹੈ, ਕਿਵੇਂ ਇਸ ਹਾਲਤ ਵਿੱਚ ਇੱਥੇ ਪਹੁੰਚੀ? ਥੋੜ੍ਹੇ ਸਮੇਂ ਬਾਅਦ ਸੁਮਨ ਨੇ ਭਾਂਡੇ ਸਾਫ਼ ਕੀਤੇ, ਰਵੀ ਨੂੰ ਗੋਦੀ ਚੱਕਿਆ ਤੇ ਬੋਲੀ, "ਸਾਹਬ, ਹੁਣ ਅਸੀਂ ਚੱਲਦੇ ਆਂ। ਤੁਸੀਂ ਬਹੁਤ ਮਦਦ ਕੀਤੀ ਤੇ ਹੁਣ ਅਸੀਂ ਤੁਹਾਨੂੰ ਹੋਰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ।" ਵਿਕਰਮ ਦੇ ਦਿਲ ਵਿੱਚ ਅਚਾਨਕ ਬੇਚੈਨੀ ਉੱਠੀ। ਉਸਨੂੰ ਲੱਗਿਆ, ਜੇ ਇਹ ਚਲੀ ਗਈ ਤਾਂ ਇਹ ਘਰ ਫਿਰ ਹਨੇਰੇ ਵਿੱਚ ਡੁੱਬ ਜਾਵੇਗਾ। ਉਸਨੇ ਹਿੰਮਤ ਕਰਕੇ ਕਿਹਾ, "ਸੁਮਨ, ਜਾਣ ਤੋਂ ਪਹਿਲਾਂ ਇੱਕ ਗੱਲ ਪੁੱਛ ਸਕਦਾਂ? ਤੂੰ ਕੌਣ ਐਂ ਤੇ ਇਸ ਹਾਲ ਵਿੱਚ ਇੱਥੋਂ ਤੱਕ ਕਿਵੇਂ ਪਹੁੰਚੀ?" ਸੁਮਨ ਦੀ ਮੁਸਕਾਨ ਗਾਇਬ ਹੋ ਗਈ, ਉਸ ਦੀਆਂ ਅੱਖਾਂ ਨਮ ਹੋ ਗਈਆਂ। ਉਹ ਕੁਝ ਪਲ ਚੁੱਪ ਰਹੀ, ਫਿਰ ਰਵੀ ਨੂੰ ਸੀਨੇ ਨਾਲ ਲਾ ਕੇ ਫੁੱਟ-ਫੁੱਟ ਕੇ ਰੋਣ ਲੱਗੀ। ਵਿਕਰਮ ਘਬਰਾ ਗਿਆ। "ਜੇ ਤੈਨੂੰ ਬੁਰਾ ਲੱਗਿਆ ਹੋਵੇ ਤਾਂ ਜਵਾਬ ਨਾ ਦੇ, ਮੈਂ ਤੈਨੂੰ ਨਹੀਂ ਰੋਕਦਾ।" ਪਰ ਸੁਮਨ ਨੇ ਹੰਝੂ ਪੂੰਝਦੇ ਹੋਏ ਕਿਹਾ, "ਨਹੀਂ ਸਾਹਬ, ਤੁਸੀਂ ਸਾਡਾ ਇੰਨਾ ਖ਼ਿਆਲ ਰੱਖਿਆ। ਤੁਸੀਂ ਸੱਚ ਜਾਣਨ ਦੇ ਹੱਕਦਾਰ ਓ।" ਫਿਰ ਸੁਮਨ ਨੇ ਆਪਣੀ ਕਹਾਣੀ ਸੁਣਾਉਣੀ ਸ਼ੁਰੂ ਕੀਤੀ। "ਮੇਰਾ ਨਾਮ ਸੁਮਨ ਹੈ। ਕੁਝ ਸਾਲ ਪਹਿਲਾਂ ਮੇਰਾ ਵਿਆਹ ਸੁਰਿੰਦਰ ਨਾਲ ਹੋਇਆ ਸੀ। ਅਸੀਂ ਦੋਨੋਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ। ਪਰ ਵਿਆਹ ਤੋਂ ਦੋ ਸਾਲ ਬਾਅਦ ਸੁਰਿੰਦਰ ਨੂੰ ਇੱਕ ਬਿਮਾਰੀ ਨੇ ਜਕੜ ਲਿਆ ਤੇ ਇੱਕ ਦਿਨ ਉਹ ਉਸ ਬਿਮਾਰੀ ਦੇ ਕਾਰਨ ਮੈਨੂੰ ਇਕੱਲੀ ਛੱਡ ਕੇ ਹਮੇਸ਼ਾ ਦੇ ਲਈ ਚਲਾ ਗਿਆ। ਉਸ ਦਿਨ ਮੇਰੀ ਦੁਨੀਆ ਹੀ ਖ਼ਤਮ ਹੋ ਗਈ। ਪੇਕੇ ਘਰ ਵਿੱਚ ਮੇਰੀ ਮਾਂ ਪਹਿਲਾਂ ਹੀ ਮਰ ਚੁੱਕੀ ਸੀ। ਪਾਪਾ ਨੇ ਮੈਨੂੰ ਬੋਝ ਸਮਝਿਆ ਤੇ ਦਰਵਾਜ਼ਾ ਬੰਦ ਕਰ ਦਿੱਤਾ। ਸਹੁਰੇ ਪਰਿਵਾਰ ਨੇ ਤਾਂ ਸਿੱਧਾ ਹੀ ਕਹਿ ਦਿੱਤਾ, ਤੂੰ ਸਾਡੇ ਪੁੱਤ ਨੂੰ ਮਾਰ ਦਿੱਤਾ, ਹੁਣ ਤੂੰ ਤੇ ਤੇਰਾ ਬੱਚਾ ਇੱਥੇ ਨਹੀਂ ਰਹਿ ਸਕਦੇ। ਮੈਂ ਬਹੁਤ ਮਿੰਨਤਾਂ ਕੀਤੀਆਂ, ਕਿਹਾ ਕਿ ਇਹ ਬੱਚਾ ਤਾਂ ਤੁਹਾਡੇ ਬੇਟੇ ਦਾ ਹੀ ਹੈ। ਪਰ ਕਿਸੇ ਨੇ ਨਹੀਂ ਸੁਣਿਆ। ਉਸ ਦਿਨ ਤੋਂ ਮੈਂ ਤੇ ਰਵੀ ਸੜਕਾਂ 'ਤੇ ਹੀ ਭਟਕ ਰਹੇ ਹਾਂ। ਛੋਟੇ-ਮੋਟੇ ਕੰਮ ਕਰਕੇ ਪੇਟ ਪਾਲਦੀ ਹਾਂ, ਪਰ ਕਿਤੇ ਵੀ ਰਹਿਣ ਦਾ ਟਿਕਾਣਾ ਨਹੀਂ ਮਿਲਦਾ। ਕੱਲ੍ਹ ਸਵੇਰ ਦਾ ਅਸੀਂ ਕੁਝ ਨਹੀਂ ਖਾਧਾ ਸੀ, ਇਸ ਲਈ ਹਿੰਮਤ ਕਰਕੇ ਤੁਹਾਡੇ ਦਰਵਾਜ਼ੇ ਤੱਕ ਆ ਗਈ।" ਵਿਕਰਮ ਚੁੱਪਚਾਪ ਸੁਣਦਾ ਰਿਹਾ। ਉਸ ਦੇ ਮਨ ਵਿੱਚ ਜਿਵੇਂ ਕੋਈ ਤੂਫ਼ਾਨ ਉੱਠ ਰਿਹਾ ਸੀ। ਉਸਨੂੰ ਲੱਗਣ ਲੱਗਿਆ ਕਿ ਜਿਵੇਂ ਉਸ ਦੀ ਆਪਣੀ ਕਹਾਣੀ ਕਿਸੇ ਹੋਰ ਦੇ ਰਾਹੀਂ ਸਾਹਮਣੇ ਆ ਰਹੀ ਹੋਵੇ। ਦੋਨਾਂ ਦਾ ਦਰਦ ਅਲੱਗ-ਅਲੱਗ ਰਿਸ਼ਤਿਆਂ ਤੋਂ ਗੁਜ਼ਰ ਕੇ ਇੱਕ ਅਜਿਹੀ ਮੰਜ਼ਿਲ 'ਤੇ ਮਿਲ ਗਿਆ ਸੀ। ਇਕੱਲਾਪਣ ਸੁਮਨ ਦੇ ਹੰਝੂਆਂ ਨੇ ਉਸ ਨੂੰ ਝੰਜੋੜ ਕੇ ਰੱਖ ਦਿੱਤਾ। ਵਿਕਰਮ ਨੇ ਕਿਹਾ, "ਸੁਮਨ, ਜੇ ਮੈਂ ਇੱਕ ਗੱਲ ਕਹਾਂ, ਕੀ ਤੂੰ ਮੰਨੇਂਗੀ?" ਸੁਮਨ ਨੇ ਸਵਾਲ ਭਰੀਆਂ ਨਜ਼ਰਾਂ ਨਾਲ ਉਸ ਵੱਲ ਵੇਖਿਆ। ਵਿਕਰਮ ਕਹਿਣ ਲੱਗਿਆ, "ਤੂੰ ਤੇ ਰਵੀ ਇਸ ਘਰ ਵਿੱਚ ਰਹਿ ਸਕਦੇ ਹੋ। ਮੈਂ ਤੁਹਾਨੂੰ ਪੈਸੇ ਨਹੀਂ ਦੇ ਸਕਦਾ, ਪਰ ਜੇ ਤੂੰ ਚਾਹੇਂ ਤਾਂ ਘਰ ਦੇ ਕੰਮ ਸੰਭਾਲ ਸਕਦੀ ਐਂ। ਬਦਲੇ ਵਿੱਚ ਤੈਨੂੰ ਤੇ ਰਵੀ ਨੂੰ ਛੱਤ ਤੇ ਖਾਣਾ ਮਿਲੇਗਾ।" ਸੁਮਨ ਕੁਝ ਪਲ ਚੁੱਪ ਰਹੀ। ਉਸ ਦੇ ਚਿਹਰੇ 'ਤੇ ਡਰ ਸਾਫ਼ ਦਿਖ ਰਿਹਾ ਸੀ। ਉਸ ਨੇ ਹੌਲੀ ਜਿਹੇ ਕਿਹਾ, "ਪਿੰਡ ਵਾਲੇ ਕੀ ਕਹਿਣਗੇ? ਲੋਕ ਗੱਲਾਂ ਬਣਾਉਣਗੇ।" ਵਿਕਰਮ ਨੇ ਦ੍ਰਿੜ ਆਵਾਜ਼ ਵਿੱਚ ਕਿਹਾ, "ਲੋਕ ਤਾਂ ਹਮੇਸ਼ਾ ਹੀ ਗੱਲਾਂ ਬਣਾਉਂਦੇ ਐ, ਤੇ ਜੇ ਮੈਂ ਤੈਨੂੰ ਇਸ ਹਾਲਤ ਵਿੱਚ ਛੱਡ ਦੇਵਾਂ ਤਾਂ ਇਨਸਾਨੀਅਤ ਮਰ ਜਾਵੇਗੀ। ਤੈਨੂੰ ਤੇ ਰਵੀ ਨੂੰ ਰਹਿਣ ਲਈ ਛੱਤ ਚਾਹੀਦੀ ਹੈ ਤੇ ਇਸ ਖਾਲੀ ਘਰ ਨੂੰ ਜ਼ਿੰਦਗੀ ਚਾਹੀਦੀ ਹੈ। ਜੇ ਤੈਨੂੰ ਠੀਕ ਲੱਗੇ ਤਾਂ ਇੱਥੇ ਹੀ ਰਹਿ।" ਸੁਮਨ ਦੀਆਂ ਅੱਖਾਂ ਫਿਰ ਨਮ ਹੋ ਗਈਆਂ। ਉਸ ਨੇ ਹੱਥ ਜੋੜ ਕੇ ਕਿਹਾ, "ਸਾਹਬ, ਤੁਸੀਂ ਮੈਨੂੰ ਜਿਊਣ ਦਾ ਸਹਾਰਾ ਦਿੱਤਾ। ਮੇਰੇ ਲਈ ਇਸ ਤੋਂ ਵੱਡਾ ਖ਼ਜ਼ਾਨਾ ਹੋਰ ਕੋਈ ਨਹੀਂ। ਮੈਂ ਘਰ ਦਾ ਹਰ ਕੰਮ ਕਰਾਂਗੀ, ਬੱਸ ਮੇਰੇ ਰਵੀ ਨੂੰ ਛੱਤ ਮਿਲ ਜਾਵੇ।" ਉਸ ਦਿਨ ਤੋਂ ਸੁਮਨ ਤੇ ਰਵੀ ਉਸ ਘਰ ਵਿੱਚ ਰਹਿਣ ਲੱਗੇ। ਸੁਮਨ ਸਵੇਰੇ ਉੱਠ ਕੇ ਘਰ ਦੀ ਸਫ਼ਾਈ ਕਰਦੀ, ਰਸੋਈ ਸੰਭਾਲਦੀ ਤੇ ਹਰ ਕੰਮ ਨੂੰ ਇੰਨੇ ਪਿਆਰ ਨਾਲ ਕਰਦੀ ਕਿ ਘਰ ਫਿਰ ਤੋਂ ਜੀ ਉੱਠਿਆ। ਰਵੀ ਵੀ ਵਿਕਰਮ ਨਾਲ ਘੁਲਣ-ਮਿਲਣ ਲੱਗਿਆ। ਉਹ ਉਸ ਨੂੰ ਅੰਕਲ ਕਹਿ ਕੇ ਬੁਲਾਉਂਦਾ ਤੇ ਉਸ ਦੇ ਨਾਲ ਆਂਗਣ ਵਿੱਚ ਖੇਡਦਾ। ਵਿਕਰਮ, ਜੋ ਸਾਲਾਂ ਤੋਂ ਇਕੱਲੇਪਣ ਵਿੱਚ ਡੁੱਬਿਆ ਹੋਇਆ ਸੀ, ਹੁਣ ਘਰ ਵਾਪਸ ਆਉਂਦੇ ਹੀ ਰਵੀ ਦੀਆਂ ਛੋਟੀਆਂ-ਛੋਟੀਆਂ ਗੱਲਾਂ ਵਿੱਚ ਸਕੂਨ ਪਾਉਂਦਾ। ਪਰ ਪਿੰਡ ਦਾ ਮਾਹੌਲ ਹੌਲੀ-ਹੌਲੀ ਬਦਲਣ ਲੱਗਿਆ। ਲੋਕ ਗੱਲਾਂ ਕਰਨ ਲੱਗੇ, "ਸੁਣਿਆ ਵਿਕਰਮ ਨੇ ਇੱਕ ਜਵਾਨ ਔਰਤ ਨੂੰ ਘਰ ਵਿੱਚ ਰੱਖ ਲਿਆ?" "ਹਾਂ, ਤੇ ਉਸ ਦਾ ਇੱਕ ਬੇਟਾ ਵੀ ਹੈ।" ਇੰਨੇ ਵੱਡੇ ਘਰ ਵਿੱਚ ਇਕੱਲਾ ਮਰਦ, ਹੁਣ ਲੋਕ ਕੁਝ ਨਾ ਕੁਝ ਤਾਂ ਕਹਿਣਗੇ ਹੀ। ਜਦੋਂ ਸੁਮਨ ਸਭ ਕੁਝ ਸੁਣਦੀ ਹੈ ਤਾਂ ਉਸ ਦਾ ਦਿਲ ਬਹੁਤ ਦੁਖੀ ਹੁੰਦਾ। ਉਸ ਨੂੰ ਲੱਗਦਾ ਕਿ ਉਸ ਦੀ ਵਜ੍ਹਾ ਨਾਲ ਵਿਕਰਮ ਦੀ ਇੱਜ਼ਤ 'ਤੇ ਸਵਾਲ ਉੱਠ ਰਹੇ ਨੇ। ਇੱਕ ਦਿਨ ਉਸ ਨੇ ਹਿੰਮਤ ਕਰਕੇ ਕਿਹਾ, "ਸਾਹਬ, ਪਿੰਡ ਵਾਲੇ ਸਹੀ ਕਹਿੰਦੇ ਹਨ। ਮੇਰੀ ਵਜ੍ਹਾ ਨਾਲ ਤੁਹਾਡੀ ਬਦਨਾਮੀ ਹੋ ਰਹੀ ਹੈ। ਸਾਨੂੰ ਹੁਣ ਇੱਥੋਂ ਚਲੇ ਜਾਣਾ ਚਾਹੀਦਾ।" ਵਿਕਰਮ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਉਹ ਕਹਿਣ ਲੱਗਿਆ, "ਸੁਮਨ, ਤੂੰ ਕੋਈ ਗਲਤੀ ਨਹੀਂ ਕੀਤੀ। ਇਹ ਲੋਕ ਆਪਣੀ ਗੰਦੀ ਸੋਚ ਦੇ ਗੁਲਾਮ ਹਨ। ਮੈਂ ਜਾਣਦਾ ਹਾਂ ਕਿ ਤੂੰ ਇਸ ਘਰ ਨੂੰ ਸੰਭਾਲ ਰਹੀ ਐਂ, ਤੇ ਮੈਂ ਇਹੀ ਚਾਹੁੰਦਾ ਹਾਂ ਜੇ ਕਿਸੇ ਨੂੰ ਕੋਈ ਦਿੱਕਤ ਹੈ ਤਾਂ ਉਹ ਮੈਨੂੰ ਕਹੇ, ਤੈਨੂੰ ਨਹੀਂ।" ਸੁਮਨ ਨੇ ਪਹਿਲੀ ਵਾਰ ਵਿਕਰਮ ਦੀਆਂ ਅੱਖਾਂ ਵਿੱਚ ਸੱਚਾਈ ਦੇਖੀ। ਉਸ ਦਾ ਡਰ ਥੋੜ੍ਹਾ ਘੱਟ ਹੋਇਆ।
ਪਰ ਲੋਕਾਂ ਦੀਆਂ ਗੱਲਾਂ ਉਸ ਨੂੰ ਅੰਦਰ ਤੱਕ ਹਿਲਾ ਰਹੀਆਂ ਸੀ। ਫਿਰ ਇੱਕ ਸਵੇਰ, ਪਿੰਡ ਦੇ ਕੁਝ ਬਜ਼ੁਰਗ ਤੇ ਪੰਚਾਇਤ ਵਿਕਰਮ ਦੇ ਦਰਵਾਜ਼ੇ ਤੱਕ ਆਏ। ਉਹਨਾਂ ਦੀ ਆਵਾਜ਼ ਵਿੱਚ ਸਖ਼ਤੀ ਸੀ। "ਵਿਕਰਮ, ਇਹ ਸਭ ਕੁਝ ਠੀਕ ਨਹੀਂ। ਇੱਕ ਜਵਾਨ ਔਰਤ ਨੂੰ ਘਰ ਵਿੱਚ ਰੱਖਣਾ ਸਾਡੇ ਪਿੰਡ ਦੀ ਮਰਿਆਦਾ ਦੇ ਖ਼ਿਲਾਫ਼ ਹੈ। ਜਾਂ ਤਾਂ ਇਸ ਨੂੰ ਇੱਥੋਂ ਕੱਢ, ਨਹੀਂ ਤਾਂ ਤੈਨੂੰ ਪਿੰਡ ਛੱਡਣਾ ਪਵੇਗਾ।" ਸੁਮਨ ਇਹ ਸਭ ਕੁਝ ਸੁਣ ਕੇ ਦਰਵਾਜ਼ੇ ਦੇ ਪਿੱਛੇ ਖੜ੍ਹੀ ਕੰਬ ਰਹੀ ਸੀ। ਰਵੀ ਵੀ ਸੁਮਨ ਨੂੰ ਚਿੰਬੜ ਗਿਆ ਤੇ ਵਿਕਰਮ ਕੁਝ ਪਲ ਚੁੱਪ ਰਿਹਾ। ਫਿਰ ਉਹ ਅੰਦਰ ਗਿਆ, ਪੂਜਾ ਘਰ ਵਿੱਚੋਂ ਸਿੰਦੂਰ ਦੀ ਡੱਬੀ ਲਿਆਇਆ ਤੇ ਸਭ ਦੇ ਸਾਹਮਣੇ ਸੁਮਨ ਦੀ ਮਾਂਗ ਵਿੱਚ ਸਿੰਦੂਰ ਭਰ ਦਿੱਤਾ। ਇਹ ਵੇਖ ਕੇ ਪੂਰੇ ਪਿੰਡ ਵਿੱਚ ਸੰਨਾਟਾ ਛਾ ਗਿਆ। ਉਸ ਨੇ ਦ੍ਰਿੜ ਆਵਾਜ਼ ਵਿੱਚ ਕਿਹਾ, "ਹੁਣ ਇਹ ਮੇਰੀ ਪਤਨੀ ਹੈ। ਕਿਸੇ ਨੂੰ ਇਤਰਾਜ਼ ਹੋਵੇ ਤਾਂ ਸਾਹਮਣੇ ਆ ਕੇ ਬੋਲੇ।" ਪਿੰਡ ਵਾਲੇ ਹੱਕੇ-ਬੱਕੇ ਰਹਿ ਗਏ, ਕੋਈ ਵੀ ਜਵਾਬ ਨਹੀਂ ਦੇ ਸਕਿਆ। ਸੁਮਨ ਹੈਰਾਨ ਖੜ੍ਹੀ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਉਸ ਦੇ ਮੱਥੇ 'ਤੇ ਸਿੰਦੂਰ ਦੀ ਰੇਖਾ ਚਮਕ ਰਹੀ ਸੀ। ਉਸ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਵਿਕਰਮ ਕਦੇ ਅਜਿਹਾ ਕਦਮ ਚੁੱਕੇਗਾ। ਵਿਕਰਮ ਨੇ ਸੁਮਨ ਦੇ ਵੱਲ ਦੇਖਿਆ ਤੇ ਕਿਹਾ, "ਸੁਮਨ, ਜੇ ਤੈਨੂੰ ਬੁਰਾ ਲੱਗਿਆ ਹੋਵੇ ਤਾਂ ਮਾਫ਼ ਕਰਨਾ, ਪਰ ਇਹਨਾਂ ਲੋਕਾਂ ਦੀਆਂ ਗੱਲਾਂ ਮੈਨੂੰ ਬਰਦਾਸ਼ਤ ਨਹੀਂ ਹੋਈਆਂ। ਹੁਣ ਕੋਈ ਕੁਝ ਨਹੀਂ ਕਹੇਗਾ।" ਸੁਮਨ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਸੀ। ਉਸ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਸਾਹਬ, ਤੁਸੀਂ ਇਹ ਸਭ ਕੁਝ ਕਿਉਂ ਕੀਤਾ? ਮੈਂ ਤਾਂ ਬੱਸ ਤੁਹਾਡੇ ਘਰ ਦਾ ਕੰਮ ਕਰਦੀ ਸੀ, ਤੁਸੀਂ ਮੈਨੂੰ ਪਤਨੀ ਦਾ ਦਰਜਾ ਦੇ ਦਿੱਤਾ। ਕੀ ਇਹ ਸਹੀ ਹੈ?" ਵਿਕਰਮ ਨੇ ਕਿਹਾ, "ਸੁਮਨ, ਇਹ ਘਰ ਸਾਲਾਂ ਤੋਂ ਸੁੰਨਾ ਸੀ। ਤੂੰ ਤੇ ਰਵੀ ਆਏ ਤਾਂ ਇਸ ਨੇ ਫਿਰ ਤੋਂ ਸਾਹ ਲਿਆ। ਤੇਰੀ ਸਾਦਗੀ, ਤੇਰੀ ਮਿਹਨਤ ਤੇ ਰਵੀ ਦੀ ਮਾਸੂਮ ਹਾਸੀ ਨੇ ਮੈਨੂੰ ਜਿਊਣ ਦੀ ਵਜ੍ਹਾ ਦਿੱਤੀ। ਸ਼ਾਇਦ ਇਹੀ ਕਿਸਮਤ ਸੀ ਕਿ ਅਸੀਂ ਦੋਵੇਂ ਇੱਕ-ਦੂਜੇ ਦੇ ਦਰਦ ਦਾ ਸਹਾਰਾ ਬਣੀਏ। ਮੈਂ ਚਾਹੁੰਦਾ ਹਾਂ ਕਿ ਤੂੰ ਹਮਸਫ਼ਰ ਬਣੇ।" ਸੁਮਨ ਨੇ ਸਿਰ ਝੁਕਾ ਲਿਆ। ਉਸ ਦੇ ਦਿਲ ਵਿੱਚ ਇੱਕ ਅਜੀਬ ਜਿਹਾ ਸਕੂਨ ਸੀ। ਉਸ ਨੂੰ ਲੱਗਿਆ ਕਿ ਵਿਕਰਮ ਦੇ ਸ਼ਬਦ ਸਿਰਫ਼ ਦਿਖਾਵਾ ਨਹੀਂ, ਬਲਕਿ ਸੱਚਾਈ ਹੈ। ਹੌਲੀ-ਹੌਲੀ ਦਿਨ ਬੀਤਣ ਲੱਗੇ। ਪਿੰਡ ਵਾਲੇ ਵੀ ਚੁੱਪ ਹੋ ਗਏ। ਜਦੋਂ ਉਹਨਾਂ ਨੇ ਦੇਖਿਆ ਕਿ ਵਿਕਰਮ ਤੇ ਸੁਮਨ ਇੱਕ-ਦੂਸਰੇ ਦਾ ਸਨਮਾਨ ਕਰਦੇ ਆ ਤੇ ਘਰ ਵਿੱਚ ਕੋਈ ਗ਼ਲਤ ਗੱਲ ਨਹੀਂ ਹੈ, ਤਾਂ ਉਹਨਾਂ ਦੀ ਜ਼ੁਬਾਨ ਚੁੱਪ ਹੋ ਗਈ। ਲੋਕ ਕਹਿਣ ਲੱਗੇ, "ਸ਼ਾਇਦ ਇਹੀ ਸਹੀ ਸੀ, ਵਰਨਾ ਉਹ ਔਰਤ ਤੇ ਉਸ ਦਾ ਬੱਚਾ ਬਰਬਾਦ ਹੋ ਜਾਂਦੇ।" ਰਵੀ ਹੁਣ ਵਿਕਰਮ ਨੂੰ ਪਾਪਾ ਕਹਿਣ ਲੱਗਿਆ। ਉਹ ਉਸ ਦੇ ਨਾਲ ਖੇਤਾਂ ਵਿੱਚ ਜਾਂਦਾ, ਉਸ ਦੇ ਮੋਢਿਆਂ 'ਤੇ ਚੜ੍ਹ ਕੇ ਹੱਸਦਾ ਤੇ ਜਦੋਂ ਵਿਕਰਮ ਥੱਕ ਕੇ ਵਾਪਸ ਆਉਂਦਾ, ਤਾਂ ਉਸਦੇ ਗਲੇ ਲੱਗ ਕੇ ਕਹਿੰਦਾ, "ਪਾਪਾ, ਤੁਸੀਂ ਸਭ ਤੋਂ ਚੰਗੇ ਓ।" ਇੱਕ ਸ਼ਾਮ ਆਂਗਣ 'ਚ ਬੈਠੀ ਹੋਈ ਸੁਮਨ ਨੇ ਕਿਹਾ, "ਵਿਕਰਮ ਜੀ, ਪਤਾ ਨਹੀਂ ਕਿਵੇਂ ਮੈਨੂੰ ਤੁਹਾਡੇ ਨਾਲ ਇੰਨਾ ਲਗਾਵ ਹੋ ਗਿਆ। ਹੁਣ ਤੁਹਾਡੇ ਬਿਨਾਂ ਜ਼ਿੰਦਗੀ ਦੀ ਕਲਪਨਾ ਵੀ ਨਹੀਂ ਕਰ ਸਕਦੀ।" ਵਿਕਰਮ ਮੁਸਕਰਾਇਆ। ਉਸਨੇ ਕਿਹਾ, "ਸੁਮਨ, ਜਦੋਂ ਮੈਂ ਤੈਨੂੰ ਪਹਿਲੀ ਵਾਰ ਦਰਵਾਜ਼ੇ 'ਤੇ ਭਿੱਜਿਆ ਹੋਇਆ ਦੇਖਿਆ ਸੀ, ਉਦੋਂ ਨਹੀਂ ਸੋਚਿਆ ਸੀ ਕਿ ਇਹ ਰਿਸ਼ਤਾ ਇੰਨਾ ਗਹਿਰਾ ਹੋਵੇਗਾ। ਪਰ ਹੁਣ ਲੱਗਦਾ ਹੈ ਕਿ ਉੱਪਰ ਵਾਲੇ ਨੇ ਤੈਨੂੰ ਤੇ ਰਵੀ ਨੂੰ ਮੇਰੀ ਅਧੂਰੀ ਜ਼ਿੰਦਗੀ ਪੂਰੀ ਕਰਨ ਦੇ ਲਈ ਭੇਜਿਆ।" ਉਸ ਤੋਂ ਬਾਅਦ ਦੋਨਾਂ ਨੇ ਮੰਦਰ ਜਾ ਕੇ ਪੂਰੇ ਰੀਤੀ-ਰਿਵਾਜ਼ਾਂ ਨਾਲ ਵਿਆਹ ਕਰ ਲਿਆ। ਪਿੰਡ ਵਾਲੇ ਵੀ ਉਸ ਦਿਨ ਵਿਆਹ ਵਿੱਚ ਸ਼ਾਮਲ ਹੋਏ। ਹਰ ਇੱਕ ਦੀਆਂ ਅੱਖਾਂ ਵਿੱਚ ਇੱਕ ਸਵਾਲ ਸੀ, ਕੀ ਇਨਸਾਨੀਅਤ ਰਿਸ਼ਤਿਆਂ ਤੋਂ ਵੱਡੀ ਹੋ ਸਕਦੀ ਹੈ? ਪਰ ਜਦੋਂ ਉਹਨਾਂ ਨੇ ਸੁਮਨ ਦੇ ਚਿਹਰੇ 'ਤੇ ਸਕੂਨ ਤੇ ਰਵੀ ਦੀਆਂ ਅੱਖਾਂ ਵਿੱਚ ਪਿਤਾ ਦਾ ਪਿਆਰ ਦੇਖਿਆ, ਤਾਂ ਸਭ ਨੇ ਮੰਨ ਲਿਆ ਕਿ ਇਹੀ ਸਹੀ ਸੀ। ਸਮਾਂ ਬੀਤਦਾ ਗਿਆ। ਰਵੀ ਵੱਡਾ ਹੋ ਗਿਆ ਤੇ ਕਾਲਜ ਜਾਣ ਲੱਗਿਆ। ਉਹ ਘਰ, ਜੋ ਕਦੇ ਹਨੇਰੇ ਵਿੱਚ ਡੁੱਬਿਆ ਸੀ, ਤੇ ਹੁਣ ਹਰ ਪਲ ਹਾਸੇ ਤੇ ਖੁਸ਼ੀਆਂ ਨਾਲ ਗੂੰਜਦਾ ਸੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ।